ਸੁਲਤਾਨਪੁਰ ਲੋਧੀ ਚ ਅਵਾਰਾ ਕੁੱਤਿਆਂ ਦਾ ਆਤੰਕ ਜਾਰੀ, ਦੋ ਬੱਚੇ ਬਣੇ ਨਿਸ਼ਾਨਾ, ਸਿਵਲ ਹਸਪਤਾਲ ਤੋਂ ਕੀਤੇ ਗਏ ਰੈਫਰ, ਇੱਕ ਦੀ ਹਾਲਤ ਨਾਜ਼ੁਕ। ਜ਼ਿਲ੍ਹਾ ਕਪੂਰਥਲਾ ਦੇ ਵਿੱਚ ਅਵਾਰਾ ਕੁੱਤਿਆਂ ਦਾ ਆਤੰਕ ਰੁਕਣ ਦਾ ਨਾਂ ਨਹੀਂ ਲੈ ਰਿਹਾ। ਆਏ ਦਿਨ ਅਵਾਰਾ ਕੁੱਤੇ ਲੋਕਾਂ ਨੂੰ ਨੋਚ ਰਹੇ ਨੇ, ਛੋਟੇ ਬੱਚਿਆਂ ਨੂੰ ਆਪਣਾ ਸ਼ਿਕਾਰ ਬਣਾ ਰਹੇ ਨੇ। ਪਹਿਲਾਂ ਵੀ ਕੁਝ ਲੋਕ ਇਹਨਾਂ ਕੁੱਤਿਆਂ ਦੀ ਭੇਟ ਚੜ੍ਹ ਕੇ ਮੌਤ ਦਾ ਗ੍ਰਾਸ ਬਣ ਚੁੱਕੇ ਨੇ। ਤਾਜ਼ਾ ਮਾਮਲਾ ਹਲਕਾ ਸੁਲਤਾਨਪੁਰ ਲੋਧੀ ਰਹੇ ਅਧੀਨ ਪੈਂਦੇ ਪਿੰਡ ਉਗਰੂਪੁਰ ਅਤੇ ਮਹਿਮਾਵਾਲ ਵਿੱਚ ਅਵਾਰਾ ਕੁੱਤਿਆਂ ਵੱਲੋਂ ਇੱਕ ਲੜਕੀ ਅਤੇ ਇੱਕ ਲੜਕੇ ਨੂੰ ਬੁਰੀ ਤਰ੍ਹਾਂ ਨੋਚਿਆ ਗਿਆ ਹੈ, ਜਿਨ੍ਹਾਂ ਵਿੱਚੋਂ ਇੱਕ ਬੱਚੇ ਦੇ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ, ਜੋ ਕਿ ਪ੍ਰਵਾਸੀ ਮਜ਼ਦੂਰ ਦੀ ਲੜਕੀ ਦੱਸੀ ਜਾ ਰਹੀ ਹੈ। ਦੋਵੇਂ ਬੱਚਿਆਂ ਨੂੰ ਸਿਵਲ ਹਸਪਤਾਲ ਸੁਲਤਾਨਪੁਰ ਲੋਧੀ ਵਿਖੇ ਇਲਾਜ ਲਈ ਭਰਤੀ ਕਰਵਾਇਆ ਗਿਆ, ਜਿੱਥੋਂ ਉਹਨਾਂ ਦੀ ਹਾਲਤ ਨੂੰ ਗੰਭੀਰ ਦੇਖਦਿਆਂ ਹੋਇਆਂ ਦੋਹਾਂ ਨੂੰ ਰੈਫਰ ਕਰ ਦਿੱਤਾ ਗਿਆ ਹੈ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਡਿਊਟੀ ਡਾਕਟਰ ਪੁਨੀਤ ਕੌਰ ਨੇ ਦੱਸਿਆ ਕਿ ਸਾਡੇ ਕੋਲ ਮੀਰਾ ਪੁੱਤਰੀ ਵਿਨੋਦ ਨਿਵਾਸੀ ਉਗਰੂਪੁਰ ਅਤੇ ਕਾਰਤਿਕ ਪੁੱਤਰ ਮਨੀ ਕੁਮਾਰ ਨਿਵਾਸੀ ਮੈਤਵਾਵਾਲ ਅਵਾਰਾ ਕੁੱਤਿਆਂ ਦੇ ਕੱਟਣ ਨਾਲ ਇਲਾਜ ਲਈ ਆਏ ਹਨ, ਜਿਨ੍ਹਾਂ ਨੂੰ ਮੁੱਢਲੀ ਸਹਾਇਤਾ ਦੇ ਕੇ ਰੈਫਰ ਕਰ ਦਿੱਤਾ ਗਿਆ ਹੈ। ਇਹਨਾਂ ਵਿੱਚੋਂ ਮੀਰਾ ਦੀ ਹਾਲਤ ਕਾਫੀ ਨਾਜ਼ੁਕ ਹੈ। ਦੂਜੇ ਪਾਸੇ ਇਲਾਕਾ ਨਿਵਾਸੀਆਂ ਨੇ ਕਿਹਾ ਕਿ ਅਵਾਰਾ ਕੁੱਤਿਆਂ ਤੇ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਕੁੱਤੇ ਹੁਣ ਆਦਮਖੋਰ ਹੋ ਚੁੱਕੇ ਹਨ, ਜਿਨ੍ਹਾਂ ਤੇ ਨਕੇਲ ਪਾਈ ਜਾਣੀ ਬੇਹੱਦ ਲਾਜ਼ਮੀ ਹੈ। ਕਪੂਰਥਲਾ ਤੋਂ ਪੱਤਰਕਾਰ ਰਾਜਿੰਦਰ ਕੁਮਾਰ ਕਪੂਰਥਲਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ ਸਰਪੰਚ ਸਾਹਿਬ, ਕੀ ਨਾਮ ਆ, ਕੀ ਗੱਲਬਾਤ ਹੋਈ ਆ?
ਮੈਂ ਸੁਖਚੈਨ ਸਿੰਘ, ਸਰਪੰਚ ਉਗਰੂਪੁਰ ਤੋਂ। ਪ੍ਰਵਾਸੀ ਹਰ ਸਾਲ ਆਉਂਦੇ ਆ, ਬੈਠਦੇ ਆ ਕੇ ਆਲੂਆਂ ਦੀ ਚੁਗਾਈ ਵਾਸਤੇ ਆਉਂਦੇ ਆ। ਉਗਰੂਪੁਰ ਤੇ ਗਿੱਲਾਂ ਦੀ ਹੱਦ ਤੇ ਚੁਗਾਈ ਕਰ ਰਹੇ, ਬੱਚੇ ਖੇਡਦੇ ਖੇਡਦੇ ਥੋੜਾ ਪਰੇ ਚਲੇ ਗਏ। ਅਵਾਰਾ ਕੁੱਤਿਆਂ ਨੇ ਬੱਚੇ ਨੂੰ ਪੂਰਾ ਨੋਚ ਲਿਆ, ਹਰ ਸਰੀਰ ਤੇ ਜਾਂ ਸਿਰ ਤੋਂ, ਲੱਤਾਂ ਤੇ, ਬਾਹਾਂ ਤੇ ਤੇ ਤੁਰੰਤ ਇਹਨੂੰ ਸਰਕਾਰੀ ਹਸਪੀਟਲ ਲਿਆਂਦਾ ਗਿਆ। ਫਸਟ ਏਡ ਇਹਨਾਂ ਨੇ ਕੀਤਾ ਜੋ ਵੀ ਕੀਤਾ, ਬਟ ਇੱਥੇ ਕੋਈ ਡਾਕਟਰਾਂ ਦੀ ਘਾਟ ਹੋਣ ਕਾਰਨ ਇਹਨਾਂ ਕਪੂਰਥਲੇ ਰੈਫਰ ਕਰਤਾ ਵੀ ਸਾਡੇ ਕੋਲ ਡਾਕਟਰ ਹੈ ਨਹੀਂਗੇ, ਪ੍ਰਬੰਧ ਹੈ ਨਹੀਂਗਾ, ਤੁਸੀਂ ਕਪੂਰਥਲੇ ਲੈ ਜਾਓ। ਬੱਚੇ ਨੂੰ ਬੱਚੇ ਦੇ ਹਾਲਾਤ ਨਾਲ ਕੀਤਾ ਜੋ ਉਹਦਾ ਇਲਾਜ ਸੀ ਇਹਨਾਂ ਕੀਤਾ ਡਾਕਟਰਾਂ ਨੇ।
ਕੀ ਹਾਲਾਤ ਆ ਬੱਚੇ ਦੇ ਹੁਣ ਮੌਜੂਦਾ?
ਅੱਗੇ ਇਹਨਾਂ ਨੇ ਫਿਰ ਪਰਚੀ ਬਣਾ ਕੇ ਤੇ ਕਪੂਰਥਲੇ ਹਸਪੀਟਲ ਰੈਫਰ ਕਰਤਾ।
ਕਿੰਨੀ ਉਮਰ ਸੀ ਬੱਚੇ ਦੀ?
ਬੱਚੇ ਦੀ ਦਸ ਸਾਲ ਉਮਰ ਸੀ।
ਕਿੰਨੇ ਮ- ਮਾਂ ਪਿਓ ਨਾਲ?
ਨਾਮ ਨੂੰ
ਹਾਂ, ਉਹਦਾ ਪਿਓ ਨਾਲ ਆ, ਵਿਨੋਦ ਉਹਦੇ ਪਿਓ ਦਾ ਨਾਮ ਆ।
ਬੱਚੇ ਦਾ ਕੀ ਨਾਮ ਸੀ?
ਬੱਚੇ ਦਾ ਨਾਮ ਮੀਰਾ ਸੀ।
ਕੁੜੀ ਸੀ, ਮੁੰਡਾ?
ਕੁੜੀ ਸੀ।
ਕੀ ਮੰਗ ਕਰਦੇ ਕੋਈ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ, ਸਾਡਾ ਸੁਲਤਾਨਪੁਰ ਲੋਧੀ ਹਸਪੀਟਲ ਗੁਰੂ ਕੀ ਨਗਰੀ ਆ, ਇੰਨੀ ਇੱਥੇ ਮਸ਼ੀਨਰੀ, ਡਾਕਟਰਾਂ ਦਾ ਵੱਧ ਤੋਂ ਵੱਧ ਪ੍ਰਬੰਧ ਕੀਤਾ ਜਾਵੇ, ਕੋਈ ਗਾਂਹ ਰੈਫਰ ਨਾ ਕੀਤਾ। ਅਗਲਾ ਉਮੀਦ ਲੈ ਕੇ ਆਉਂਦਾ ਕਿ ਮੈਂ ਬੱਚੇ ਦਾ ਇਲਾਜ ਕਰਾਉਣਾ, ਇੱਥੇ ਪੂਰਾ ਡਾਕਟਰਾਂ ਦਾ ਪ੍ਰਬੰਧ ਹੋਵੇ, ਮੈਡੀਸਨ ਦਾ ਹੋਵੇ ਤੇ ਇਲਾਜ ਇੱਥੇ ਹੋਵੇ, ਗਾਂਹ ਕਿਸੇ ਨੂੰ ਰੈਫਰ ਨਾ ਕੀਤਾ ਜਾਵੇ।
ਕਿੰਨੀ ਕੁ ਗਿਣਤੀ ਆ ਉੱਥੇ ਕੁੱਤਿਆਂ ਦੀ, ਅਵਾਰਾ ਕੁੱਤੇ?
ਅਵਾਰਾ ਕੁੱਤਿਆਂ ਦੀ ਬਹੁਤ ਗਿਣਤੀ ਹੈ, ਬੇਤਹਾਸ਼ਾ ਗਿਣਤੀ, ਕਈਆਂ ਨੂੰ ਵੱਢਦੇ ਆ, ਕਈ ਲੋਕ ਭੱਜ ਕੇ ਜਾਨ ਬਚਾ ਲੈਂਦੇ। ਸਰਕਾਰ ਨੂੰ ਉਹਦੇ ਵਾਸਤੇ ਚਾਹੀਦਾ ਕਿ ਇਹਨਾਂ ਦਾ ਕੋਈ ਨਾ ਕੋਈ ਇੰਤਜ਼ਾਮ ਕੀਤਾ ਜਾਵੇ।
ਇਹਨਾਂ ਦੇ ਸੰਬੰਧ ਵਿੱਚ ਵੀ ਕੋਈ ਤੁਸੀਂ ਅੱਗੇ ਲਿਖਤੀ ਜਾਂ ਸ਼ਿਕਾਇਤ ਜਾਂ ਕਿਸੇ ਤੱਕ ਪਹੁੰਚ ਕੀਤੀ?
ਇਹ ਪਹੁੰਚ ਨਹੀਂ, ਜਦੋਂ ਇਹਨਾਂ ਨਾਲ ਗੱਲ ਕਰੀ ਦੀ, ਉਹ ਕਹਿੰਦੇ ਵੀ ਸਰਕਾਰ ਨੇ ਕੁੱਤੇ ਮਾਰਨ ਦੇ, ਪਹਿਲਾਂ ਕੁੱਤਿਆਂ ਨੂੰ ਦਵਾਈ ਪਾਉਂਦੇ ਦੇ ਮਾਰ ਦਿੰਦੇ, ਹੁਣ ਕਹਿੰਦੇ ਸਰਕਾਰ ਨੇ ਮਨਾਹੀ ਕੀਤੀ ਹੋਈ ਆ ਵੀ ਕੋਈ ਨਹੀਂ ਹੱਲ ਕਰ ਸਕਦੇ ਅਸੀਂ। ਆਵਾਰਾ ਕੁੱਤੇ, ਹਲਕੇ ਕੁੱਤੇ ਵੀ ਤੁਰੇ ਫਿਰਦੇ ਆ, ਲੋਕੀ ਆਪਦੀ ਜਾਨ ਬਚਾਉਂਦੇ ਆ, ਪਰ ਸਰਕਾਰ ਨੂੰ ਇਹਦੇ ਵੱਲ ਖਾਸ ਕਰਕੇ ਧਿਆਨ ਦੇਣਾ ਚਾਹੀਦਾ।
ਮੈਂ ਵਾਲ ਦੀ ਹਾਂ ਮੈਂ ਤੇ ਮੁੰਡਾ ਮੇਰਾ ਬਾਹਰ ਖੇਡਦਾ ਸੀ, ਨਾਲ ਹੀ ਕੁੱਤਿਆਂ ਨੇ ਫੜ ਲਿਆ।
ਕਿੱਥੇ ਦੀ ਘਟਨਾ ਹੈ?
ਘਰ ਦੇ ਨਾਲ ਉੱਥੇ ਇੱਕ ਖੱਤਿਆਂ 'ਚ ਤੇ ਦੁਕਾਨ ਦੇ ਲਾਗੇ ਖੇਡਦਾ ਸੀ।
ਕਿਹੜੇ ਪਿੰਡ ਦੇ ਪਿੰਡ ਦੇ ਰਹਿਣ ਵਾਲੇ?
ਮਹਿਤਮਾਵਾਲ।
ਕਿੰਨੇ ਕੁੱਤੇ ਸੀਗੇ ਉਹ?
ਦੋ ਤਿੰਨ ਸੀਗੇ।
ਹੈ ਅਵਾਰਾ ਕੁੱਤੇ ਸੀਗੇ ਜਾਂ ਦੂਜੇ ਇਹ ਪਾਲਤੂ ਕੁੱਤੇ ਸੀਗੇ ਜੀ?
ਪਤਾ ਨਹੀਂ ਮੈਨੂੰ, ਆਵਾਰਾ ਸੀ ਪਤਾ ਨਹੀਂ।
ਬੱਚੇ ਦੀ ਉਮਰ ਕਿੰਨੀ ਹੈ?
ਸੰਸਾ।
ਕੋਈ ਮੰਗ ਕਰਨਾ ਚਾਹੁੰਦੇ ਹੋ?
ਡਾਕਟਰ ਪੁਨੀਤ ਕੌਰ ਹੈ। ਮੈਂ ਇਸ ਵਕਤ ਐਸਡੀਐਚ ਸੁਲਤਾਨਪੁਰ ਲੋਧੀ ਦੀ ਐਮਰਜੈਂਸੀ ਦੇ ਵਿੱਚ ਮੇਰੀ ਡਿਊਟੀ ਹੈ, ਪੋਸਟਡ ਹਾਂ ਮੈਂ ਉੱਥੇ। ਤੇ ਸਾਡੇ ਕੋਲ ਦੋ ਬੱਚੇ ਆਏ ਨੇ, ਦੋਨੋਂ ਹੀ ਸੀਵੀਅਰ ਡੌਗ ਬਾਈਟਸ ਦੇ ਨਾਲ ਆਏ ਹੈਗੇ ਆ, ਗ੍ਰੇਡ ਚਾਰ ਚਾਰ ਇੰਜਰੀ ਹੀ ਜਿਹਨੂੰ ਕਹਿੰਦੇ ਹੈਗੇ ਆ। ਔਰ ਅ, ਦੋਨਾਂ ਬੱਚਿਆਂ ਨੂੰ ਹੀ ਫਸਟ ਏਡ ਦੇ ਕੇ ਆਪਾਂ ਰੈਫਰ ਕਰ ਦਿੱਤਾ ਹੈ ਅੱਗੇ ਹਾਇਰ ਸੈਂਟਰ।
ਕੀ ਨਾਮ ਹੈ ਬੱਚੇ ਦਾ?
ਅ, ਇੱਕ ਬੱਚਾ ਤਾਂ ਇਹ ਬੱਚੀ ਇੱਕ ਬੇਬੀ ਗਰਲ ਹੈਗੀ ਆ, ਮੀਰਾ, ਡਾਟਰ ਆਫ ਵਿਨੋਦ ਹੈ ਔਰ ਉਹ ਅ, ਬਿਹਾਰ ਦੇ ਹੈਗੇ ਨੇ, ਵੈਸੇ ਉਗਰੂਪੁਰ ਡਿਸਟ੍ਰਿਕਟ ਦੇ ਹੈਗੇ ਨੇ। ਅ, ਫਿਲਹਾਲ ਇੱਥੇ ਡੱਲੇ ਰੁਕੇ ਹੋਏ ਸੀਗੇ। ਔਰ ਦੂਸਰੇ ਜਿਹੜਾ ਹੈਗਾ ਉਹ ਬੇਬੀ ਬॉय ਆਇਆ ਹੈ ਆਪਣੇ ਕੋਲ, ਕਾਰਤਿਕ ਨਾਮ ਹੈ ਉਹਦਾ, ਉਹ ਇੱਥੋਂ ਅ, ਮਹਿਤਮਾ ਵਾਲ ਦੇ ਹੈਗੇ।
ਕਿੰਨੀ ਕਿੰਨੀ ਉਮਰ ਦੋਵਾਂ ਦੀ?
ਅ, ਬੱਚੀ ਦੀ ਉਮਰ ਛੇ ਤੋਂ ਸੱਤ ਸਾਲ ਹੈ ਔਰ ਬੱਚਾ ਜਿਹੜਾ ਹੈਗਾ ਉਹਦੀ ਉਮਰ ਤਿੰਨ ਸਾਲ ਹੈ।
ਸੀਰੀਅਸ ਦੋਨੇ ਬੱਚੇ ਜਿਹੜੇ ਰੈਫਰ ਕਰਤੇ?
ਹਾਂਜੀ, ਜਿਹੜੀ ਮੀਰਾ ਹੈਗੀ ਹੈ ਬੱਚੀ ਬੱਚੀ ਹੈ ਜਿਹੜੀ, ਉਹ ਤਾਂ ਅ, ਕਾਫੀ ਸਿਕ ਹੈ, ਉਹਨੂੰ ਅੱਗੇ ਰੈਫਰ ਕਰ ਦਿੱਤਾ ਹੈ। ਜਿਹੜਾ ਬੱਚਾ ਹੈ ਉਹਦੇ ਵੀ ਇੰਜਰੀ ਜ਼ਿਆਦਾ ਹੈਗੀ, ਉਹਨੂੰ ਵੀ ਰੈਫਰ ਕੀਤਾ, ਬਟ ਚਲੋ ਉਹ ਖਤਰੇ ਤੋਂ ਬਾਹਰ ਹੈ।